Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਦਾਨ ਦੇ ਉੱਪਰ ਫ਼ਕੀਰ ਦੇ ਬੋਲ। ਫਿਰ ਇੱਕ ਰੱਜਿਆ ਪੁੱਜਿਆ ਆਦਮੀ ਬੋਲਿਆ, "ਸਾਨੂੰ ਦਾਨ ਦੀ ਗੱਲ ਸੁਣਾ।" ਤੇ ਉਸਨੇ ਉੱਤਰ ਦਿੱਤਾ, "ਤੁਸਾਂ ਆਪਣੇ ਧਨ ਮਾਲ ਵਿੱਚੋਂ ਕੁਝ ਦਿੱਤਾ ਤਾਂ ਕੀ ਦਿੱਤਾ? ਸੱਚਾ ਦਾਨ ਉਹ ਹੈ ਜੋ ਆਪਣੇ ਵਿੱਚੋਂ ਦਿੱਤਾ ਜਾਵੇ। ਤੁਹਾਡਾ ਧਨ ਮਾਲ ਆਖਰ ਹੈ ਕੀ? ਕੁਝ ਚੀਜ਼ਾਂ ਵਸਤਾਂ ਜੋ ਤੁਸੀਂ ਜੋੜ ਜਾੜ ਰੱਖੀਆਂ ਤੇ ਜਿਨ੍ਹਾਂ ਦੀ ਤੁਸੀਂ ਰਾਖੀ ਕਰਦੇ ਰਹਿੰਦੇ ਹੋ, ਇਸ ਡਰ ਦੇ ਮਾਰਿਆਂ ਕਿ ਕੱਲ੍ਹ ਤੁਹਾਨੂੰ ਉਹਨਾਂ ਦੀ ਲੋੜ ਪਵੇਗੀ। ਤੇ ਕੱਲ੍ਹ, ਕੱਲ੍ਹ ਨੇ ਕੀ ਦੇਣਾ ਏ ਉਹ ਮਹਾਂ ਸਿਆਣੇ ਕੁੱਤੇ ਨੂੰ, ਜੋ ਸ਼ਹਿਰ ਪਾਕ ਦੇ ਹਾਜੀਆਂ ਦੇ ਪਿੱਛੇ-ਪਿੱਛੇ ਤੁਰੀ ਜਾਂਦਾ ਹੈ ਤੇ ਹੱਡੀਆਂ ਰੇਗਿਸਤਾਨ ਵਿੱਚ ਦੱਬਦਾ ਜਾਂਦਾ ਹੈ। ਰੇਗਿਸਤਾਨ ਜਿੱਥੇ ਨਾ ਕੋਈ ਖੁਰਾ ਨਾ ਖੌਜ। ਤੇ ਭਲਾ ਲੋੜ ਦਾ ਡਰ ਲੋੜ ਤੋਂ ਸਿਵਾਏ ਹੈ ਕੀ? ਖੂਹ ਭਰਿਆ ਹੋਵੇ ਤੇ ਤੁਹਾਨੂੰ ਪਿਆਸ ਦਾ ਡਰ ਵਿਆਪਿਆ ਰਹੇ, ਇਹ ਡਰ ਹੈ ਕੀ ਸਿਵਾਏ ਇਸ ਦੇ ਕਿ ਪਿਆਸ ਅਬੁੱਝ ਹੈ? ਕੁਝ ਬੰਦੇ ਇਹੋ ਜਿਹੇ ਹਨ ਜੋ ਬਹੁਤ ਸਾਰੇ ਧਨ ਮਾਲ ਵਿੱਚੋਂ ਥੋੜ੍ਹਾ ਕੁ ਹਿੱਸਾ ਦੇ ਦਿੰਦੇ ਹਨ। ਉਹ ਤਾਂ ਆਪਣੀ ਮਾਨਤਾ ਲਈ ਦਿੰਦੇ ਹਨ। ਉਹਨਾਂ ਦੀ ਲੁਕਵੀਂ ਲੋਚਾ ਦਿੱਤੀ ਵਸਤ ਨੂੰ ਕੋਝਾ ਬਣਾ ਦਿੰਦੀ ਹੈ। ਕੁਝ ਬੰਦੇ ਇਹੋ ਜਿਹੇ ਵੀ ਹਨ ਜਿਨ੍ਹਾਂ ਪਾਸ ਬਹੁਤ ਘੱਟ ਹੈ, ਪਰ ਜੋ ਆਪਣਾ ਸਭ ਕੁਝ ਦੇ ਦਿੰਦੇ ਹਨ। ਇਹਨਾਂ ਨੂੰ ਜ਼ਿੰਦਗੀ ਅਤੇ ਖੁੱਲ੍ਹਦਿਲੀ ਉੱਪਰ ਭਰੋਸਾ ਹੈ। ਇਹਨਾਂ ਦੇ ਖਜ਼ਾਨੇ ਕਦੇ ਸੱਖਣੇ ਨਹੀਂ ਹੁੰਦੇ। ਇਹ ਜਦੋਂ ਵੀ ਦਿੰਦੇ ਹਨ, ਖੁਸ਼ੀ ਨਾਲ ਦਿੰਦੇ ਹਨ। ਖੁਸ਼ੀ ਹੀ ਇਹਨਾਂ ਦਾ ਇਨਾਮ ਹੈ। ਕੁਝ ਉਹ ਹਨ ਜੋ ਕੁਝ ਵੀ ਦੇਣ ਸਮੇਂ ਦੁਖੀ ਹੁੰਦੇ ਹਨ। ਦੁੱਖ ਇਹਨਾਂ ਦੀ ਪ੍ਰੀਖਿਆ ਹੈ। ਕੁਝ ਉਹ ਵੀ ਹਨ ਜੋ ਦਾਨ ਕਰਦੇ ਹਨ, ਪਰ ਉਹਨਾਂ ਨੂੰ ਦੁੱਖ ਨਹੀਂ ਹੁੰਦਾ, ਨਾ ਖੁਸ਼ੀ ਦੀ ਚਾਹ ਹੁੰਦੀ ਹੈ। ਉਹ ਦੇਣ ਲੱਗਿਆਂ ਪੁੰਨ ਭਾਵਨਾ ਵੱਲੋਂ ਬੇਪਰਵਾਹ ਹੁੰਦੇ ਹਨ। ਉਹ ਤਾਂ ਇਵੇਂ ਦਾਨ ਕਰਦੇ ਹਨ ਜਿਵੇਂ ਹਵਾ ਓਸ ਵਾਦੀ ਵਿੱਚ ਸਾਹ ਲੈਂਦਿਆਂ ਹੀ ਖਲਾਅ ਵਿੱਚ ਖੁਸ਼ਬੂ ਖਿਲਾਰ ਦਿੰਦੀ ਹੈ। ਇਹੋ ਜਿਹੇ ਬੰਦਿਆਂ ਦੇ ਹੱਥਾਂ ਰਾਹੀਂ ਰੱਬ ਆਪਣੀ ਬਾਣੀ ਉਚਾਰਦਾ ਹੈ। ਇਹਨਾਂ ਦੀਆਂ ਅੱਖਾਂ ਓਹਲੇ ਖਲੋ ਕੇ ਰੱਬ ਇਸ ਧਰਤੀ ਉੱਪਰ ਆਪਣੀ ਮੁਸਕਾਨ ਖਿਲਾਰਦਾ ਹੈ। ਮੰਗਿਆਂ ਦਾਨ ਦੇਣਾ ਚੰਗਾ ਹੈ, ਪਰ ਅਣਮੰਗਿਆਂ ਸਮਝ ਬੂਝ ਕੇ ਦਾਨ ਦੇਣਾ ਹੋਰ ਵੀ ਚੰਗਾ ਹੈ। ਜਿਹੜੇ ਦਿਲਾਂ ਦੇ ਸ਼ਾਹ ਹੁੰਦੇ ਹਨ, ਉਹਨਾਂ ਨੂੰ ਦਾਨ ਦੇਣ ਤੋਂ ਵੀ ਵੱਧ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਉਹ ਕਿਸੇ ਦਾਨ ਲੈਣ ਵਾਲੇ ਨੂੰ ਲੱਭ ਰਹੇ ਹੁੰਦੇ ਹਨ। ਕੋਈ ਇਹੋ ਜਿਹੀ ਵਸਤ ਵੀ ਹੈ ਜੋ ਤੁਸੀਂ ਸਦਾ ਬਚਾ ਕੇ ਆਪਣੇ ਕੋਲ ਰੱਖ ਸਕਦੇ ਹੋ? ਤੁਹਾਡੇ ਕੋਲ ਜੋ ਕੁਝ ਵੀ ਹੈ, ਉਹ ਇੱਕ ਦਿਨ ਦਿੱਤਾ ਹੀ ਜਾਣਾ ਹੈ। ਇਸ ਲਈ ਜੋ ਕੱਲ੍ਹ ਦੇਣਾ ਹੈ, ਹੁਣੇ ਦੇਵੋ। ਦਾਨ ਦੀ ਰੁੱਤ ਤੁਹਾਡੀ ਹੋਵੇ, ਤੁਹਾਡੇ ਜਾਨਸ਼ੀਨਾਂ ਦੀ ਕਾਹਨੂੰ ਹੋਵੇ? ਤੁਸੀਂ ਕਈ ਵਾਰ ਕਹਿੰਦੇ ਹੋ, ਦੇਵਾਂਗਾ ਤਾਂ ਮੈਂ ਵੀ, ਪਰ ਕੇਵਲ ਯੋਗ ਬੰਦੇ ਨੂੰ। ਤੁਹਾਡੇ ਬਾਗ ਬਗੀਚੇ ਦੇ ਰੁੱਖ ਏਦਾਂ ਨਹੀਂ ਕਹਿੰਦੇ, ਤੁਹਾਡੀਆਂ ਚਰਾਂਦਾਂ ਦੇ ਇੱਜੜ ਵੀ ਏਦਾਂ ਨਹੀਂ ਕਹਿੰਦੇ। ਉਹ ਤਾਂ ਦਿੰਦੇ ਹਨ ਤਾਂ ਜੋ ਉਹ ਜਿਉਂਦੇ ਰਹਿਣ।
ਬਚਾਈ ਰੱਖਣਾ ਮਰਨ ਬਰਾਬਰ ਹੈ। ਜਿਹੜਾ ਆਦਮੀ ਆਪਣੇ ਦਿਨ ਤੇ ਆਪਣੀਆਂ ਰਾਤਾਂ ਪ੍ਰਾਪਤ ਕਰਨ ਦੇ ਯੋਗ ਹੈ, ਉਹ ਤੁਹਾਤੋਂ ਕੋਈ ਵੀ ਹੋਰ ਚੀਜ਼ ਲੈ ਲੈਣ ਦੇ ਯੋਗ ਹੈ। ਜੋ ਜੀਵਨ ਦੇ ਮਹਾਸਾਗਰ 'ਚੋਂ ਡੀਕ ਲਾਉਣ ਦੇ ਯੋਗ ਸਮਝਿਆ ਗਿਆ ਹੈ, ਉਹ ਸੱਚਮੁੱਚ ਹੀ ਇੰਨਾ ਕੁ ਯੋਗ ਹੈ ਕਿ ਤੁਹਾਡੀ ਛੋਟੀ ਜਿਹੀ ਆੜ ਵਿੱਚੋਂ ਆਪਣਾ ਪਿਆਲਾ ਭਰ ਲਵੇ। ਕੋਈ ਮਾਰੂਥਲ ਵੀ ਇੰਨਾ ਵਿਸ਼ਾਲ ਨਹੀਂ ਹੋ ਸਕਦਾ ਜਿੰਨੀ ਵਿਸ਼ਾਲ ਹੈ ਦਾਨ ਲੈਣ ਵਾਲੇ ਦੀ ਹਿੰਮਤ, ਉਸ ਦਾ ਸਵੈ ਭਰੋਸਾ ਨਹੀਂ ਨਹੀਂ, ਸਗੋਂ ਉਸ ਦੀ ਦਾਨਸ਼ੀਲਤਾ। ਤੁਸੀਂ ਕੌਣ ਹੁੰਦੇ ਹੋ ਕਿ ਲੋਕ ਤੁਹਾਨੂੰ ਆਪਣੀ ਹਿੱਕ ਚੀਰ ਕੇ ਵਿਖਾ ਦੇਣ ਅਤੇ ਤੁਹਾਡੇ ਸਾਹਮਣੇ ਆਪਣੀ ਅਣਖ ਦਾ ਕੱਜਣ ਲਾਹ ਸੁੱਟਣ, ਤਾਂ ਜੋ ਤੁਸੀਂ ਉਹਨਾਂ ਦੀ ਯੋਗਤਾ ਨੂੰ ਨੰਗਿਆਂ ਅਤੇ ਉਹਨਾਂ ਦੇ ਅਭਿਮਾਨ ਨੂੰ ਬੇਪਰਦਾ ਵੇਖ ਸਕੋ? ਸਭ ਤੋਂ ਪਹਿਲਾਂ ਇਹ ਵੇਖੋ ਕਿ ਤੁਸੀਂ ਦਾਨੀ ਬਣਨ ਦੇ ਯੋਗ ਹੋ। ਯੋਗ ਹੋ ਤੁਸੀਂ ਦਾਨ ਦਾ ਵਸੀਲਾ ਬਣਨ ਦੇ? ਕਿਉਂਕਿ ਸੱਚੀ ਗੱਲ ਤਾਂ ਇਹ ਹੈ ਕਿ ਦੇਣ ਵਾਲਾ ਤੇ ਲੈਣ ਵਾਲਾ ਜੀਵਨ ਹੀ ਹੈ। ਤੁਸੀਂ ਆਪਣੇ ਆਪ ਨੂੰ ਦਾਨੀ ਸਮਝਦੇ ਹੋ, ਦਾਨ ਦੇ ਗਵਾਹ ਮਾਤਰ ਹੀ ਹੋ। ਦਾਨ ਲੈਣ ਵਾਲਿਓ, ਅਸੀਂ ਤੁਸੀਂ ਸਾਰੇ ਲੈਣ ਵਾਲੇ ਹੀ ਹਾਂ। ਆਪਣੇ ਉੱਪਰ ਸ਼ੁਕਰਾਨੇ ਦਾ ਭਾਰ ਨਾ ਲੱਦਦੇ ਫਿਰੋ, ਮਤਾਂ ਤੁਸੀਂ ਆਪਣੇ ਆਪ ਨੂੰ ਦਾਨੀ ਨੂੰ ਜੂਲੇ ਖਾਂ ਵਿੱਚ ਫਸਾ ਬੈਠੋ। ਸਗੋਂ ਦਿੱਤੇ ਦਾਨ ਦੇ ਸਹਾਰੇ ਇਉਂ ਉੱਡੋ ਜਿਵੇਂ ਖੰਭਾਂ ਉੱਤੇ ਪੰਛੀ। ਉੱਡਣ ਵੇਲੇ ਦਾਨੀ ਨੂੰ ਵੀ ਆਪਣੇ ਨਾਲ ਲਵੋ। ਹਮੇਸ਼ਾ ਕਰਜ਼ੇ ਦੀ ਹੱਦੋਂ ਬਾਹਰ ਚਿੰਤਾ ਕਰੀ ਜਾਣਾ ਉਹ ਦਾਤੇ ਦੀ ਦਾਨਵੀਰਤਾ ਉੱਪਰ ਸ਼ੱਕ ਕਰਨਾ ਹੈ, ਜਿਸ ਦੀ ਮਾਤਾ ਖੁੱਲ੍ਹੇ ਦਿਲ ਵਾਲੀ ਭੋਇੰ ਹੈ ਤੇ ਪਿਤਾ ਆਪ ਪਰਮੇਸ਼ਰ। ਦਾਨ ਵਿਸ਼ੇ ਉੱਪਰ ਪੈਗੰਬਰ ਦੇ ਬੋਲ ਇੱਥੇ ਹੀ ਸਮਾਪਤ ਹੁੰਦੇ ਹਨ। ਕੱਲ੍ਹ ਪੜ੍ਹਾਂਗੇ ਆਪਾਂ ਵਿਸ਼ਾ ਖਾਣ ਪੀਣ ਉੱਪਰ ਪੈਗੰਬਰ ਦੇ ਬੋਲ। ਧੰਨਵਾਦ।